ਉਮਰ ਆ ਗਈ ਤੀਹ ਮਹੀਨੇ ਤੇ ਅੱਠ ਦਿਨ, ਮਾਂ ਦਾ ਦੁੱਧ ਆ ਗਿਆ ਵੀਹ ਕਿਲੋ।
ਹਾਂਜੀ ਹਾਂਜੀ, ਵੀਹ ਵੀਹ ਕਿਲੋ। ਹਾਂਜੀ ਹਾਂਜੀ, ਹਰਿਆਣਾ।
ਇਹਦੀ ਮਾਦਰ ਹਰਿਆਣੇ ਚੋਂ ਆਈ ਸੀ ਬਾਈ,
ਇਹ ਹੰਸਾਰੋਂ ਆਈ ਹੋਈ ਹੈ, ਹਿਸਾਰ ਤੋਂ ਥੋੜ੍ਹਾ ਜਿਹਾ ਉਰੇ ਅਗਰੋਹਾ ਮੋੜ ਉੱਥੇ।
ਗਰੋਹਾ ਮੋੜ ਹਿਸਾਰ ਦੇ ਬਿਲਕੁਲ ਨਾਲ।
ਹਾਂ
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਗੜ੍ਹ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਂ ਨਾ ਖੀਰੀ ਕੱਟੀ ਦਿਖਾ ਦਾਂਗੇ, ਇਹ ਹੈਗੀ ਆ ਬਾਈ ਦੇ ਘਰ ਦੀ, ਮਾਦਰ ਦਾ ਦੁੱਧ ਹੈਗਾ ਵੀਹ ਕਿਲੋ। ਤੇ ਇੱਕ ਇਧਰਲੇ ਬੰਨੇ ਵਾਲੀ ਜਿਹੜੀ ਆ ਝੋਟੀ ਆ, ਇਹ ਬਾਈ ਕਹਿੰਦਾ ਹੈਗੀ ਆ ਹਿਸਾਰ ਦੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਰੇਟ ਵੀਡੀਓ 'ਚ ਹੀ ਕਰਾ ਦੂੰਗਾ, ਕਿਉਂਕਿ ਪਸ਼ੂ ਕੁਆਲਿਟੀ ਵਾਲੇ ਨੇ ਤੇ ਰੇਟ ਵੀ ਉਦਾਂ ਦਾ ਹੀ ਹੋਊਗਾ। ਬਾਕੀ ਗੱਲਬਾਤ ਆ ਜਿਹੜੀ ਡਿਟੇਲ ਆ ਉਹ ਬਾਈ ਹੋਰੀ ਦੱਸ ਦੇਣਗੇ। ਆਜੋ ਜੀ। ਹੋਰ ਕੀ ਹਾਲ ਆ ਜੀ?
ਠੀਕ ਹੈ।
ਚੜ੍ਹਦੀ ਕਲਾ।
ਹਾਂ ਜੀ, ਆਪਾਂ ਛੱਡ ਦਈਏ।
ਆ ਪਹਿਲੀ ਵੀਡੀਓ ਆ ਬਾਈ ਆਪਣੀ, ਹਨਾ?
ਹਾਂ, ਪਹਿਲੀ ਪਹਿਲੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਸੀਰਾ ਜੀ ਤੇ ਜ਼ਿਲ੍ਹਾ, ਫੋਨ ਨੰਬਰ ਨੜਿਨਵੇਂ ਇੱਕ ਪਚਵੰਜਾ ਸਤਾਈ ਇੱਕ ਪਚਾਸੀ।
ਹਾਂਜੀ, ਫੋਨ ਨੰਬਰ ਜੀ। ਹਾਂਜੀ, ਨੜਿਨਵੇਂ ਇੱਕ ਪਚਵੰਜਾ ਤੇ ਸਤਾਈ ਇੱਕ ਪਚਾਸੀ, ਹੈ ਨਾ ਬਾਈ?
ਹਾਂ ਹਾਂਜੀ ਹਾਂ ਹਾਂਜੀ।
ਕਿੰਨੇ ਕੁ ਸਾਲ ਹੋ ਗਏ ਵਪਾਰ ਕਰਦੇ ਨੂੰ?
ਮੈਂ ਕਰਦਾ ਜੀ ਉੱਨੀ ਸੌ ਨੜਿਨਵੇਂ ਦਾ।
ਉੱਨੀ ਸੌ ਨੜਿਨਵੇਂ ਦਾ।
ਹਾਂਜੀ, ਉਦੋਂ ਸ਼ੁਰੂ ਕਰਿਆ ਸੀ।
ਠੀਕ ਹੈ ਗੱਲ ਤੇ ਠੀਕ ਹੈ ਗੱਲ। ਤੇ ਮਾਲ ਜ਼ਿਆਦਾਤਰ ਫਿਰ ਕਿਹੜੇ ਏਰੀਏ ਜਾਂਦਾ ਆਪਣਾ?
ਹਾਂਜੀ ਹਾਂ। ਪਹਿਲਾਂ ਅਸੀਂ ਬਠਿੰਡਾ ਏਰੀਆ ਲਿਆਉਂਦੇ ਸੀਗੇ ਜੀ, ਹੁਣ ਸਾਨੂੰ ਤੇਰਾਂ ਸਾਲ ਹੋ ਗਏ ਹਿਸਾਰ ਤੋਂ ਆਉਂਦਾ, ਇੱਕ ਬੰਦੇ ਤੋਂ ਹੀ ਆਉਂਦਾ, ਇੱਕ ਬੰਦੇ ਤੋਂ ਪੱਕੇ ਤੋਂ।
ਠੀਕ ਹੈ, ਹਿਸਾਰ ਤੋਂ, ਪੱਕੇ ਬੰਦੇ ਤੋਂ।
ਹੁਣ ਸਾਨੂੰ ਸੱਤ ਸਾਲ ਹੋ ਗਏ ਗਿਆ ਨੂੰ, ਸਾਡਾ ਫੋਨ ਤੋਂ ਮਾ ਨਾ ਫੋਨ ਤੋਂ ਆਉਂਦਾ।
ਠੀਕ ਹੈ ਜੀ, ਠੀਕ ਹੈ। ਕਦੇ ਗਏ ਵੀ ਨਹੀਂ, ਮਾਲ ਫੋਨ ਤੇ ਆ ਰਿਹਾ।
ਮਹਿੰਦਰ ਆ ਗੋਹੇ ਵਾਲਾ, ਪਿੰਡ ਉਹਦਾ ਪੂਨੀਆ, ਉੱਥੋਂ ਆਉਂਦਾ ਮਾਲ ਜੀ ਆਪਣਾ।
ਠੀਕ ਹੈ ਜੀ, ਤੇ ਠੀਕ ਹੈ। ਸ਼ੁਰੂਆਤ ਆ ਕੱਟੀ ਤੋਂ ਕਰ ਦਈਏ।
ਹਾਂਜੀ,
ਆ ਤੋਰ ਚੋਂ ਬਰਾਜਾ ਖੋਲ ਕੇ।
ਤੋਰ ਦੇ।
ਕਿੰਨੀ ਕੁ ਉਮਰ ਹੋ ਗਈ ਬਈ ਇਹਦੀ?
ਇਹਦੀ ਅੱਜ ਜੀ ਤੀਹ ਮਹੀਨੇ ਅੱਠ ਦਿਨ ਦੀ ਉਮਰ ਹੋ ਗਈ।
ਅੱਜ ਪ੍ਰੈਜ਼ੈਂਟ ਜਿਹੜੀ ਡੇਟ 'ਚ ਵੀਡੀਓ ਬਣਾਈ ਜਾਂਦੇ ਆ, ਤੀਹ ਮਹੀਨੇ ਤੇ ਅੱਠ ਦਿਨ।
ਹਾਂਜੀ ਹਾਂ, ਅੱਠ ਅੱਠ ਦਿਨ। ਹਾਂਜੀ ਹਾਂਜੀ,
ਆ ਸਾਮੀ ਸੂਮੀ ਬਾਹਲੀ ਹੋਈ ਆ ਲੈਣੀ ਮੇਰਾ ਹੈ।
ਪੂਰੀ ਸਾਂਭੀ ਹੈ ਜੀ, ਪੂਰੇ ਜਾਨਵਰ ਪੂਰੇ।
ਮੈਂ ਕਹਿੰਦਾ ਜਿੰਨੇ ਕੁ ਦੀ ਅੱਜ ਇਹਨੂੰ ਤੂੰ ਵੇਚੇਂਗਾ, ਓਨੇ ਦਾ ਤੇਰਾ ਖਾਈ ਗਈ ਹੋਣੀ ਇਹ ਹੈ।
ਹਾਂ ਜੀ, ਖਾ ਗਈ, ਖਾ ਗਈ ਉਹ, ਕੋਈ ਚੱਕਰ ਸ਼ੌਂਕ ਹੀ ਆ ਵੀਰੇ ਬਾ ਕੱਟੀ ਇਹ।
ਉਹੀ ਗੱਲ ਆ ਵੀ ਜਿਹੜੇ ਹਾਂ ਜਿਹੜੇ ਨਾ ਜਾਣਕਾਰ ਸੱਜਣ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ।
ਲੈ ਜਾ ਲੰਬੀ।
ਐ ਨੂੰ ਲੰਬੀ ਚਲਾ ਦੇ। ਆਜੋ ਜੀ, ਕਿਉਂਕਿ ਵੀ ਜਿਹੜਾ ਚੰਗੀ ਕੁਆਲਿਟੀ ਦਾ ਪਸ਼ੂ ਤਾਂ ਨਾ ਨਾ ਉਹ ਬਾਈ ਕੁਛ ਖਾ ਕੇ ਤਿਆਰ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਉਹ ਲੇਵਾ ਸੋਹਣਾ ਰੱਖੂ ਰੱਖੂ ਨਾਲ ਲੱਗਵਾ ਜਾਂ ਹਨਾ।
ਪੱਕੇ ਲੇਵੇ ਦੀ ਇਹਦੀ ਮਾਂ ਸੀ ਜੀ, ਪੱਕਾ ਲੇਵੇ ਹੀ ਰੱਖੂਗੀ।
ਕਿੰਨਾ ਦੁੱਧ ਪਾਇਆ ਦੀ ਮਾਂ ਨੇ ਜਮੀ ਜੈਨੂਅਨ?
ਇਹਦੀ ਮਾਂ ਨੇ ਵੀਰੇ ਵੀਹ ਕਿੱਲੋ ਦੁੱਧ ਪਾਇਆ। ਜਿਸ ਬੰਦੇ ਨੂੰ ਦਿੱਤੀ ਸੀ ਅਸੀਂ, ਜਦੋਂ ਇਹ ਅਸੀਂ ਵੇਚਦੇ ਨਹੀਂ ਸੀਗੇ, ਬੇਟਾ ਹੁਣ ਮੇਰਾ ਬਾਹਰ ਚਲਿਆ ਗਿਆ, ਉਹ ਕਹਿੰਦਾ ਵੀ ਵੇਚਣੀ ਨਹੀਂ।
ਠੀਕ ਹੈ, ਠੀਕ ਹੈ ਜੀ,
ਫਿਰ ਉਹ ਬੰਦੇ ਸਾਡੇ ਮਿੱਤਰ ਸੀਗੇ, ਉਹ ਕਹਿੰਦੇ ਵੀ ਕੱਟੀ ਅਸੀਂ ਵਾਪਸ ਦੇਵਾਂਗੇ।
ਠੀਕ ਹੈ ਗੱਲ,
ਫਿਰ ਅਸੀਂ ਮੁੱਲ ਕਰਾ ਕੇ ਕੱਟੀ ਵਾਪਸ ਲਈ ਸੱਤ ਮਹੀਨਿਆਂ ਦੀ।
ਠੀਕ ਹੈ ਗੱਲ।
ਹਾਂਜੀ
ਤੇ ਬਾਈ ਕਹਿੰਦਾ ਨਾ ਇਹ ਇਹਦੀ ਜਿਹੜੀ ਮਾਂ ਵੇਚੀ ਸੀ, ਦੁੱਧ ਕਿੰਨਾ? ਵੀਹ ਕਿਲੋ ਧਰਿਆ ਬਾਈ ਉਹਨੇ ਕੰਡੇ ਆ, ਵੀਹ ਕਿਲੋ ਦੁੱਧ ਤੋਲਿਆ।
ਹਾਂਜੀ, ਵੀਹ ਕਿੱਲੋ। ਹਾਂਜੀ
ਤੇ ਬਾਈ ਕਹਿੰਦਾ ਨਾ ਇਹ ਕੱਟੀ ਆਪਾਂ ਨੇ ਵਾਪਸ ਲਿਆਂਦੀ ਤੀ, ਤੇ ਮੇਰਾ ਖਿਆਲ ਆ ਸੰਭਾਲੀ ਤਾਂ ਐ ਸਮਝ ਲਓ ਵੀ ਤੁਹਾਨੂੰ ਦੱਸੀ ਜਾਂਦੀ ਆ, ਬੱਚਿਆਂ ਵਾਂਗੂ ਸੰਭਾਲ ਵਾਲਾ ਕੰਮ ਹੀ ਆ ਬਾਈ, ਹਨਾ।
ਹਾਂ,
ਹਾਂ, ਤੇ ਲੇਵਾ ਬਾਈ ਕਹਿੰਦਾ ਫਿਕਸ ਜਿਹਾ ਰੱਖੋ, ਇਹਦੀ ਮਾਦਰ ਵੀ ਇਦਾਂ ਦਾ ਰੱਖਦੀ ਤੀ। ਪਰ ਇਹ 'ਚ ਇੱਕ ਖਾਸ ਗੱਲ ਇਹ ਰਹੂਗੀ ਵੀ ਇੱਕ ਤਾਂ ਇਹ ਆ ਗਈ ਜੈਡ ਬਲੈਕ, ਤੇ ਦੂਜੀ ਖਾਸ ਗੱਲ ਇਹ ਆ ਵੀ ਜਿਹੜੇ ਦਾ ਥਾਣਾ ਥਣ ਦਾ ਸਾਈਜ਼ ਇਹਨੇ ਦੂਰਾ ਬਣਾਇਆ, ਕਿ ਜਿਹੜੇ ਹਿਸਾਬ ਨਾਲ ਇਹਦੀ ਜੇ ਗੱਲ ਕਰ ਲਈ ਆਪਾਂ ਉਮਰ ਆ ਗਈ। ਤੇ ਇੱਥੋਂ ਕਰਾ ਦੀ ਗਰੀ ਚੈੱਕ। ਤੇ ਸੁਭਾਅ ਦੀ ਕਿਵੇਂ ਬਾਈ?
ਪੂਰੀ ਠੰਡੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਚੱਕਰ ਹੀ ਕੋਈ ਚੱਕਰ ਹੀ ਨਹੀਂ ਜੀ।
ਗਰਮ ਗੁਰਮ ਤਾਂ ਨਹੀਂ? ਇੱਥੋਂ ਕਰਾ ਦੇ ਕਰੀ ਚੈੱਕ ਓਏ। ਆ ਲੇਵਾ ਬਹੁਤ ਸੋਹਣਾ ਰੱਖਦੀ ਆ ਤੇ ਸੁਭਾਅ ਦੀ ਆ ਗਈ ਠੰਡੀ ਸੀਲ, ਕਿਉਂਕਿ ਥੋੜਾ ਜਿਹਾ ਆਪਾਂ ਤੋਂ ਡਰ ਸਕਦੀ ਆ।
ਹਾਂਜੀ, ਨਾ ਪੁੱਤ, ਬਸ ਬਸ ਬਸ, ਲਓ
ਆ ਦੇਖ ਗਾਂ ਵਾਲਾ ਕੰਮ ਹੀ ਆ।
ਲਓ, ਜਿਵੇਂ ਮਰਜ਼ੀ ਕਰੀ ਚੱਲੋ ਜੀ, ਕੋਈ ਚੱਕਰ ਹੀ ਨਹੀਂ ਹੈਗਾ।
ਉਮਰ ਆ ਗਈ ਤੀਹ ਮਹੀਨੇ ਤੇ ਅੱਠ ਦਿਨ, ਮਾਂ ਦਾ ਦੁੱਧ ਆ ਗਿਆ ਵੀਹ ਕਿਲੋ।
ਹਾਂਜੀ ਹਾਂਜੀ, ਵੀਹ ਵੀਹ ਕਿੱਲੋ। ਹਾਂਜੀ ਹਾਂਜੀ, ਹਰਿਆਣਾ ਤੋਂ।
ਇਹਦੀ ਮਾਦਰ ਹਰਿਆਣੇ ਚੋਂ ਆਈ ਸੀ ਬਾਈ, ਉਹੀ ਸੱਜਣਾ ਤੋਂ ਜਿੱਥੋਂ ਮਾਲ ਹੁਣ ਆਉਂਦਾ।
ਹਾਂ, ਇਹਨਾਂ ਤੋਂ ਇੱਕ ਬੰਦਿਆਂ ਤੋਂ ਮਾਲ ਆਉਂਦਾ ਜੀ ਆਪਣੇ ਕੋਲ।
ਇਹ ਇੱਥੋਂ ਗਰੀ ਗੈਪ ਗੂਪ ਦਿਖਾਈ ਥਣਾ ਦਾ ਕਿੰਨਾ ਕਮਾਲ ਦਾ ਗੈਪ ਬਣਾਊਗੀ। ਕਿੰਨੇ ਦਿਨ ਕੱਢੂ ਬਾਈ ਅਜੇ ਇਹ?
ਇਹਦੇ ਜੀ ਸੋਲਾਂ ਨੂੰ ਤਾਂ ਦਿਨ ਹੀ ਪੂਰੇ ਹੋਣੇ ਨੇ, ਹਫ਼ਤਾ ਖੰਡ ਉੱਤੇ ਵੀ ਲੈ ਸਕਦੀ ਹੈ ਜੀ।
ਠੀਕ ਆ ਗੱਲ। ਘੱਟ ਤੋਂ ਘੱਟ ਜੇ ਕਹਿ ਲਈਏ ਵੀ ਦਸ ਤੋਂ ਬਾਰਾਂ ਤੇਰਾਂ ਦਿਨ ਤੱਕ ਹਨਾ ਲਿਜਾ ਸਕਦੀ ਆ।
ਹਾਂ, ਖੁੱਲ੍ਹੇ ਲਓ ਜੀ, ਖੁੱਲ੍ਹੇ। ਹਾਂਜੀ ਹਾਂਜੀ, ਖੁੱਲ੍ਹੇ ਲਓ।
ਆ ਦਸ ਤੋਂ ਬਾਰਾਂ ਤੇਰਾਂ ਦਿਨ ਇਹ ਸੱਜਣੋਂ ਲਿਜਾ ਸਕਦੀ ਆ। ਪਰ ਜਿਹੜੇ ਹਿਸਾਬ ਨਾਲ ਇਹਦੀ ਉਮਰ ਆ, ਉਹ ਹਿਸਾਬ ਨਾਲ ਇਹਦੀ ਕੁਆਲਿਟੀ ਬੜੀ ਕਮਾਲ ਦੀ ਆ। ਇੱਕ ਤਾਂ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਗਈ ਉੱਤੋਂ, ਤੇ ਮੇਨ ਗੱਲ ਜਿਹੜੀ ਆਰਡਰ ਹੈ, ਆਰਡਰ ਚੌੜਾ ਜ਼ਰੂਰ ਰੱਖੂਗੀ ਤੇ ਰੱਖੂ ਨਾਲ ਲੱਗਵਾਂ, ਜਿਹੜਾ ਆਪਾਂ ਕਹਿ ਲੈਣਾ ਨਾ ਭਲਵਾਨ ਵਾਲਾ ਸਿਸਟਮ ਹੀ ਹੋ ਜਾਊਗਾ ਜਦੋਂ ਅਗਲੇ ਸੂਏ ਬਾਈ ਇਹਨੇ ਸੂਣਾ ਜਾ ਕੇ ਨਾ।
ਹਾਂ ਹਾਂਜੀ ਹਾਂਜੀ,
ਮੇਰਾ ਖਿਆਲ ਅਗਲੇ ਸੂਏ ਵੀ ਫਿਰ ਚਾਰ ਕੁ ਦੰਦ ਹੀ ਸੂਪੂ ਇਹ,
ਇਹ ਹਾਂਜੀ ਚਾਰ ਦੰਦ ਸੂਟ ਜੀ।
ਚਾਰ ਦੰਦ ਦੂਜਾ ਸੂਆ ਸੂਪੂ ਜਿਵੇਂ ਆਪਾਂ ਕਹਿ ਲਈਏ ਅਸਲ ਹਰਿਆਣੇ 'ਚ।
ਹਾਂਜੀ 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 ਹਾਂਜੀ।
ਤੇ ਕਿੰਨੇ ਪੈਸੇ ਲਵਾਂਗੇ ਇਹਦੇ ਜੇਬ 'ਚ ਪਾਉਣ ਵਾਲੇ? ਆ ਜਾਓ ਇੱਧਰ ਨੂੰ ਫਿਰ।
ਇਹਦਾ ਲਵਾਂਗੇ ਵੀਰ ਜੀ ਮੁੱਲ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਜੇਬ 'ਚ ਜਮੀ
ਹਾਂਜੀ ਹਾਂਜੀ, ਜੇਬ 'ਚ ਸੱਠ ਪਾ ਲਾਂਗੇ, ਸੱਠ ਪਾ ਲਾਂਗੇ, ਜਿਵੇਂ ਮਰਜ਼ੀ ਕਰਾ ਲੈ, ਖੁੱਲ੍ਹੀ ਖੁਸ਼ ਕਰਕੇ ਤੋਰਾਂਗੇ ਜਿਹੜਾ ਆਊਗਾ।
ਹੈ। ਛੋਟ ਹੋ ਚੋ ਹੋਰ ਕਰਾਂਗੇ ਛੋਟ। ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਬਾਈ ਕਹਿੰਦਾ ਵੀਡੀਓ ਪਹਿਲੀ ਆ ਗਈ, ਇੱਕ ਲੱਖ ਤੇ ਸੱਠ ਹਜ਼ਾਰ ਚੋਂ ਵੀ ਯਾਰ ਮਾਨਤਾਨ ਛੋਟ ਛੱਪਾ ਕਰਕੇ ਤੋਰਾਂਗੇ।
ਹਾਂਜੀ ਹਾਂਜੀ, ਐਨ ਪੂਰਾ ਖੁਸ਼ ਕਰਕੇ ਤੋਰਾਂਗੇ।
ਪਰ ਇੱਕ ਗੱਲ ਦੱਸਦਾ ਨਾ ਵੀ ਯਾਰ ਬਣੀ ਬਣਾਈ ਨਸਲ ਮਿਲ ਜੂ, ਕਿਉਂਕਿ ਨਸਲ ਬਣਾਉਣ ਤੇ ਸਾਲਾਂ ਦੇ ਸਾਲ ਹੀ ਲੱਗ ਜਾਂਦੇ ਨੇ ਬਾਈ, ਇਹ ਗੱਲ ਕਰ ਲਈਏ ਨਾ।
ਹਾਂਜੀ ਹਾਂਜੀ ਹਾਂਜੀ।
ਝੋਟੀ ਕੁਆਲਿਟੀ ਵਾਲੀ ਤੇ ਹੁਣ ਆ ਜਾ ਗਰੀ ਦੋ ਨੰਬਰ ਵਾਲੀ ਤੇ ਗੱਲਬਾਤ ਇਹਦੀ ਵੀ ਤਕੜੀ ਆ। ਧੋਰ ਚੋਂ ਬਰਾ ਜਾ ਇਹਨੂੰ ਤੇ ਲੇਵਾ ਦਿਖਾ ਦੇ ਵੀ ਜਮੀ ਪੋਲਾ ਹੀ ਪਿਆ ਥੱਲਿਓਂ ਹਜੇ, ਪਾਸਾ ਪੂਸਾ ਤਾਂ ਨਹੀਂ ਕਰਦੀ ਕੋਈ।
ਤੋਰ। ਹਾਂ, ਨਾ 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 ਨਾ, ਇਹ ਵਾਦੀ ਆ, ਜਿੰਨੀ ਕੁ ਭੋਰਾ ਦਿਖਾਉਂਦੀ ਹੈ ਵਾਦੀ ਹੋਈ ਹੈ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਕੱਦ ਕੁੱਦ ਤੇ ਰੰਗ ਰੁੰਗ ਮੈਂ ਜਦੋਂ ਬਾਈ ਕੋਲੇ ਆ ਕੇ ਖੜਿਆ ਨਾ, ਕਿਉਂਕਿ ਮੈਂ ਬਾਈ ਨੂੰ ਪੁੱਛਿਆ ਵੀ ਯਾਰ ਬਾਹਾਂ ਮੱਝ ਆ ਜਿਹੜੀ ਮੱਝ ਤੇਰੇ ਪਿੰਡਾਂ ਦੀ ਨਹੀਂ ਲੱਗਦੀ, ਮੱਝ ਐਂ ਲੱਗਦੀ ਆ ਜਿਵੇਂ ਵੀ ਬਾਹਰੋਂ ਆਈ ਹੁੰਦੀ ਆ ਕਿਸੇ ਏਰੀਏ 'ਚੋਂ। ਇਹ ਕਿਹੜੇ ਪਿੰਡੋਂ ਆਈ ਆ?
ਇਹ ਹੰਸਾਰੋਂ ਆਈ ਹੋਈ ਹੈ, ਹੰਸਾਰ ਤੋਂ ਥੋੜ੍ਹਾ ਜਿਹਾ ਉਰੇ ਗਰੋਹਾ ਮੋੜ ਉੱਥੇ ਡੇ
ਗਰੋਹਾ ਮੋੜ ਹਿਸਾਰ ਦੇ ਬਿਲਕੁਲ ਨਾਲ ਆ।
ਹਾਂਜੀ, ਵੀਹ ਕਿਲੋਮੀਟਰ ਹੋਇਆ ਸਰਸ ਵਾਲੇ ਰੋਡ 'ਤੇ, ਫਤਿਹਾਬਾਦ ਵਾਲੇ 'ਤੇ, ਉੱਥੇ ਉਹ ਮੇਰੇ ਮਿੱਤਰ ਦੀ ਡੈਰੀ ਆ, ਉਹਨਾਂ ਤੋਂ ਉੱਥੋਂ ਹੀ ਮਾਲ ਆਉਂਦਾ ਜੀ।
ਠੀਕ ਆ ਗੱਲ, ਠੀਕ ਆ ਗੱਲ। ਉੱਥੋਂ ਹੀ ਮਾਲ ਆਉਂਦਾ। ਐਤਕੀ ਆਈ ਆ ਕਿ ਕਦੋਂ ਆਈ ਤੀ ਇਹ?
ਇਹ ਪਿਛਲੇ ਸੂਏ ਪਹਿਲਣ ਆਈ ਸੀਗੀ ਜੀ, ਪਹਿਲੇ ਸੂਏ ਜੀ।
ਪਿਛਲੇ ਸੂਏ, ਪਹਿਲੇ ਸੂਏ, ਐਤਕੀ ਸੂਆ ਦੂਜਾ।
ਹਾਂਜੀ, ਦੂਜਾ ਸੂਆ।
ਇਹ ਕੇਰਾਂ ਇੱਥੋਂ ਹੋਰ ਘੁਮਾ ਦੇ ਬਾਈ ਪਰਲੇ ਬੰਨੇ ਨੂੰ, ਐ ਨੂੰ ਘੁਮਾ ਦੇ, ਇੱਥੋਂ ਦਿਖਾ ਦੀ ਗਰੀ ਬਾਡੀ ਦੀ ਬਣਤਰ, ਗਰਦਨ ਪਤਲੀ ਤੇ ਲੰਮੀ ਆ ਗਈ, ਸਿੰਗ ਆ ਗਿਆ ਗੋਲ, ਤੇ ਜਿਹੜੀ ਲੇਵੇ ਦੀ ਬਣਤਰ ਕਹਿ ਲਈਏ ਹਨਾ, ਥਣਾ ਦਾ ਸਾਈਜ਼ ਕਹਿ ਲਈਏ ਬਾਈ
ਇਹ ਬਹੁਤ ਖੁੱਲ੍ਹਾ ਬਲੈਤਨ ਬੈੜ ਵਾਲਾ ਲੇਵਾ ਪਾਉਣਾ ਵੀਰ ਜੀ ਇਹਨੇ, ਪੂਰਾ ਫੁੱਲ ਵੱਡਾ।
ਫੁੱਲ ਵੱਡਾ ਕਹਿ ਲਈਏ।
ਜੇ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਨੇ
ਕਿੰਨੇ ਦਿਨ ਪੈਂਡਿੰਗ ਨੇ ਇਹਦੇ? ਜਮਾ ਸਹੀ ਸਹੀ ਦੁੱਧ ਨੇ ਕਿੰਨਾ ਦਿੱਤਾ ਪਹਿਲਣ ਨੇ?
ਜਮਾ ਸਹੀ। ਹਾਂ, ਦੁੱਧ ਨੇ ਵੀਰੇ ਆਪਾਂ ਪੰਦਰਾਂ ਕਿੱਲੋ ਤੇ ਵੇਚੀ ਸੀ।
ਪੰਦਰਾਂ ਕਿੱਲੋ ਤੇ ਤਿਆਰ ਕਰਕੇ।
ਹਾਂਜੀ, ਇੱਥੇ ਲੋਕਲ ਤਿਆਰ ਕਰਕੇ ਤੇ ਵਾਪਸ ਹੁਣ ਆਪਾਂ ਉਹਨਾਂ ਬੰਦਿਆਂ ਤੋਂ ਲੈ ਗਏ।
ਠੀਕ ਹੈ ਗੱਲ, ਠੀਕ ਆ। ਵੀ ਕਹਿਣ ਦਾ ਭਾਵ ਪਹਿਲੇ ਸੂਏ ਹਰਿਆਣੇ ਆਈ ਸੀ
ਹਾਂਜੀ ਹਾਂਜੀ, ਹਰਿਆਣੇ ਆਈ ਸੀ, ਹੁਣ ਆਪਾਂ ਲੋਕਲ ਲਈ ਆ।
ਤੇ ਐਤਕੀ ਵਾਪਸ ਸੱਜਣੋਂ ਨਾ ਉਹੀ ਗੱਲ ਆ ਵੀ ਵਾਪਸ ਉਹੀ ਚੀਜ਼ ਲਈ ਜਾ ਸਕਦੀ ਹੁੰਦੀ ਹੈ ਵੀ ਜਿਹੜੀ ਤੇ ਮਾਣ ਹੀ ਵਾਲਾ ਹੋਵੇ, ਯਕੀਨ ਹੀ ਵਾਲਾ ਹੋਵੇ ਯਾਰ, ਬਾਕੀ ਬੜੀ ਚੰਗੀ ਚੀਜ਼ ਆ ਹਨਾ।
ਹਾਂਜੀ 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 ਹਾਂਜੀ,
ਦੁੱਧ ਦੇ ਨਾਲ ਨਾਲ ਕੱਦ ਵੀ ਫੁੱਲ, ਝੋਟੀ ਲੰਬੀ ਵੀ ਫੁੱਲ ਹੈ ਤੇ ਚੰਗੀ ਬਰੀਡ ਬਣਾਉਣ ਵਾਲੀ ਝੋਟੀ ਆ। ਤੇ ਚਮੜਾ ਆ ਗਿਆ ਜਮਾ ਪਤਲਾ, ਆਰਡਰ ਦਾ ਡਿਜ਼ਾਈਨ ਕਾਰੀਗਰ ਸੱਜਣ ਆਈਡੀਆ ਮਾਰ ਲੈਣਗੇ। ਤੇ ਬਾਕੀ ਬਾਈ ਨੇ ਦੱਸ ਹੀ ਦਿੱਤਾ ਵੀ ਐਚ ਐਫ ਬੈੜਾਂ ਦੇ ਨਾਲ ਦੀ ਲੇਵਾ ਬਣਾਉਂਦੀ ਆ। ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ ਬਾਈ ਇਹ?
ਦੁੱਧ ਉਹਨਾਂ ਕੋਲੇ ਦਿੱਤਾ ਇਹਨੇ ਸਾਢੇ ਸੱਤ ਮਹੀਨੇ ਹਾਂਜੀ।
ਗੱਬਣ ਹੋ ਕੇ। ਤੇ ਗੱਬਣ ਤਾਂ ਨਹੀਂ ਪਤਾ ਇਸ ਵਾਰੀ ਕਿਹੜੀ ਤੋਂ ਹੈ?
ਨਹੀਂ ਵੀਰੇ, ਕੋਈ ਨਹੀਂ ਪਤਾ ਪਿਆ ਮੈਂ।
ਉਹ ਕੱਟੀ ਸਰਕਾਰੀ ਦਾ, ਠੀਕ ਹੈ ਗੱਲ।
ਇਹਦੇ ਸਰਕਾਰੀ ਦਾ ਲੱਗਿਆ ਸੀ। ਹਾਂਜੀ ਸੀ।
ਤੇ ਇਹ ਝੋਟੀ ਦੇ ਪੈਸੇ ਅੱਜ ਕਿੰਨੇ ਲਵਾਂਗੇ?
ਇਹਦੇ ਪੈਸੇ ਵੀਰ ਜੀ ਲਵਾਂਗੇ ਦੋ ਲੱਖ ਵੀਹ ਹਜ਼ਾਰ ਰੁਪਇਆ।
ਦੋ ਲੱਖ ਵੀਹ, ਜਮੀ ਜੇਬ 'ਚ ਹੀ ਪਾਉਣ ਵਾਲੇ ਕੰਮ ਹੀ ਕਰਨਾ ਅੱਜ ਆਪਾਂ, ਜਮੀ ਫਿਕਸ ਜਿਹਾ।
ਜਮਾਂ ਹੀ ਪੰਜ ਘੱਟ ਕਰ ਦਿਆਂਗੇ, ਪੰਦਰਾਂ।
ਹੈ ਪੰਦਰਾਂ ਦੀ, ਚਲ ਪੰਜ ਹੋਰ ਕਰਦੀ ਯਾਰ ਘੱਟ ਕਰ, ਸਾਡਾ ਵੀ ਪੈਂਡਾ ਲੰਬਾ, ਉਹ ਕੰਮ ਹੀ ਹੋਇਆ ਨਾ ਜਿਵੇਂ ਬਠਿੰਡਿਓਂ ਫੈਸਲਾ ਫੈਸਲਾਬਾਦ ਜਾਣਾ ਹੁੰਦਾ।
ਹਾਂਜੀ, ਚੱਲ ਹੋਰ ਕਰਾ ਦਾਂਗੇ, ਕੋਈ ਗੱਲ ਨਹੀਂ। ਹਾਂ ਹਾਂ ਜਿਹਨੂੰ ਤੁਸੀਂ ਭੇਜ ਜਿਹਨੂੰ ਤੁਸੀਂ ਭੇਜ ਦਿਓਗੇ, ਚੈੱਕ ਆਪਦੀ ਥਾਣਾ ਦੀ ਪਾਸ ਕਰਕੇ ਲਵੇ, ਆਪਣੀ ਕਰੀ ਹੋਈ ਆ, ਠੀਕ ਹੈ।
ਠੀਕ ਹੈ, ਸਾਰੇ ਆਪਣੇ ਨੇ ਜਿਹੜੇ ਆਉਣਗੇ।
ਹਾਂ, ਜਿਹੜਾ ਆਊ, ਜਿੰਨਾ ਤੂੰ ਫੋਨ ਤੇ ਮੈਨੂੰ ਕਹਿ ਦੇਂਗਾ ਬਾਈ ਫੜਾਤੀ ਮੈਂ, ਮੈਂ ਤੇਰਾ ਹੱਥ ਨਹੀਂ ਮੋੜੂੰਗਾ, ਠੀਕ ਆ ਨਾ ਗੱਲ?
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਹਾਂ, ਫਿਰ ਮੈਨੂੰ ਬਾਹਲੇ ਫੋਨ ਕਰੀ ਜਾਣਗੇ ਬੰਦੇ।
ਹਾਂਜੀ, ਜਿਹਨ ਜੇ ਤੂੰ ਕਹਦੀ ਬਾਈ ਮੈਂ ਦੇਤੀ,
ਗੱਲਬਾਤ ਗੱਲਬਾਤ ਸੱਜਣੋਂ ਤੁਹਾਨੂੰ ਬਾਈ ਨਾਲ ਨਹੀਂ ਕਰਨੀ ਪੈਣੀ ਹੈ, ਪਰ ਪਸ਼ੂ ਬਾਈ ਦੇ ਜੈਨੂਅਨ ਨੇ, ਪਾਸ ਕਰਕੇ ਲਿਜਾਣ ਦਾ ਬਾਈ ਹੱਕ ਆ ਹਨਾ ਨੇੜੇ ਆ ਕੇ।
ਹਾਂ ਹੱਕ ਆ ਜੀ, ਹੱਕ ਆ ਜੀ, ਆਪਾਂ ਪਾਸ ਕਰਕੇ ਲਿਆਂਦੀ ਆ, ਪਾਸ ਕਰਕੇ ਦੇਵਾਂਗੇ,
ਠੀਕ ਹੈ ਗੱਲ। ਹਾਂ, ਜੇ ਕਿਸੇ ਨੇ ਜੋੜਾ ਲੈਣਾ ਤਾਂ ਜੋੜੇ ਚੋਂ ਵੀ ਕੰਸੈਸ਼ਨ ਬਾਈ ਕਰ ਦਾਂਗੇ ਹਨਾ।
ਪੂਰਾ ਖੁੱਲ੍ਹਾ ਕਰ ਦਿਆਂਗੇ ਵੀਰ ਜੀ, ਪੂਰਾ।
ਆਹ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਪਚਵੰਜਾ ਜੀ, ਸਤਾਈ ਇੱਕ ਪਚਾਸੀ,
ਹਾਂਜੀ, ਨੜਿਨਵੇਂ ਇੱਕ ਪਚਵੰਜਾ ਸਤਾਈ ਇੱਕ ਸੌ ਪਚਾਸੀ।
ਪਚਵੰਜਾ, ਹਾਂਜੀ, ਇੱਕ ਪਚਾਸੀ, ਹਾਂਜੀ।
ਦੋ ਦਿਖਾਤੇ ਤੇ ਦੋਨੇ ਬਾਈ ਕੋਲ ਨਾ ਸੱਜਣੋਂ ਨਗੀਨੇ ਦਿਖਾਤੇ। ਪਿੰਡ ਲੋਹਗੜ੍ਹ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।